ਪਿਆਰੇ ਸਾਥੀਓ, ਨਮਸਕਾਰ। ਪੇਸ਼ ਹੈ ਇੱਕ ਮੇਰੀ ਨਵੀਂ ਰਚਨਾ। ਸਾਥੀਓ, ਵਿਵੇਕ ਸਾਹਿਤਕ ਸੰਸਾਰ ਚੈਨਲ, ਜਿਹੜਾ ਕਿ ਸਾਹਿਤਕ ਸਰਗਰਮੀਆਂ ਨਾਲ ਜੁੜਿਆ ਹੋਇਆ ਹੈ, ਇਸ ਚੈਨਲ ਰਾਹੀਂ ਮੈਂ ਤੁਹਾਡੇ ਨਾਲ ਪੰਜਾਬੀ ਗੀਤ, ਕਵਿਤਾਵਾਂ ਸਾਂਝੀਆਂ ਕਰਦਾ ਹਾਂ। ਸਾਡੀ ਮਾਂ ਬੋਲੀ ਪੰਜਾਬੀ, ਜਿਹੜੀ ਕਿ ਸਾਡੇ ਦਿਲਾਂ 'ਚ ਵੱਸਦੀ ਹੈ, ਸਾਡੀ ਰਗ ਰਗ ਦੇ ਵਿੱਚ ਮਾਂ ਬੋਲੀ ਪੰਜਾਬੀ ਦਾ ਪਿਆਰ ਹੈ, ਤੇ ਇਸ ਚੈਨਲ ਰਾਹੀਂ ਮੈਂ ਮਾਂ ਬੋਲੀ ਪੰਜਾਬੀ ਦਾ ਪ੍ਰਚਾਰ ਪ੍ਰਸਾਰ ਕਰਨ ਦਾ ਵੀ ਯਤਨ ਕਰਦਾ ਹਾਂ, ਤਾਂ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਜਿਹੜੇ ਪੰਜਾਬੀ ਭੈਣ ਭਰਾ ਹਨ, ਉਹ ਮਾਂ ਬੋਲੀ ਪੰਜਾਬੀ ਨਾਲ ਜੁੜੇ ਰਹਿਣ। ਤੇ ਸਾਥੀਓ, ਪੇਸ਼ ਹੈ ਮੇਰੀ ਇੱਕ ਨਵੀਂ ਰਚਨਾ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ, ਤੇ ਕਿਰਪਾ ਕਰਕੇ ਮੇਰੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਲਓ ਸੁਣੋ ਕਵਿਤਾ। ਮੇਰੀ ਸੋਚ ਵਿੱਚ ਤੂੰ, ਮੇਰੀ ਯਾਦ ਵਿੱਚ ਤੂੰ, ਮੇਰੀ ਸੋਚ ਵਿੱਚ ਤੂੰ, ਮੇਰੀ ਯਾਦ ਵਿੱਚ ਤੂੰ, ਮੇਰੀ ਹਾਂ ਵੀ ਤੂੰ, ਮੇਰੀ ਨਾ ਵੀ ਤੂੰ, ਮੇਰੇ ਜਾਗਣ ਵਿੱਚ ਤੂੰ, ਮੇਰੀ ਨੀਂਦ ਵਿੱਚ ਤੂੰ, ਮੇਰਾ ਜੀਵਨ ਵੀ ਤੂੰ, ਮੇਰਾ ਇੱਕ ਇੱਕ ਪਲ ਵੀ ਤੂੰ, ਮੇਰੀ ਹਸਤੀ ਵੀ ਤੂੰ, ਮੇਰੀ ਮਸਤੀ ਵੀ ਤੂੰ, ਮੇਰੀ ਹਸਤੀ ਵੀ ਤੂੰ, ਮੇਰੀ ਮਸਤੀ ਵੀ ਤੂੰ, ਮੇਰੀ ਅਗਿਆਨਤਾ ਵੀ ਤੂੰ, ਮੇਰੀ ਮਦਹੋਸ਼ੀ ਵੀ ਤੂੰ, ਮੇਰੇ ਉੱਠਣ ਬੈਠਣ ਵਿੱਚ ਤੂੰ, ਮੇਰੇ ਰੋਣ ਹੱਸਣ ਵਿੱਚ ਤੂੰ, ਮੇਰੀ ਭਾਵਨਾ ਵੀ ਤੂੰ, ਮੇਰਾ ਅਹਿਸਾਸ ਵੀ ਤੂੰ। ਜੇ ਸੱਚ ਪੁੱਛੇ ਤਾਂ ਮੇਰੀ ਭੁੱਖ ਵਿੱਚ ਵੀ ਤੂੰ, ਮੇਰੀ ਪਿਆਸ ਵਿੱਚ ਵੀ ਤੂੰ, ਮੇਰੀ ਪਿਆਸ ਵਿੱਚ ਵੀ ਤੂੰ, ਮੇਰੀ ਸੋਚ ਵਿੱਚ ਵੀ ਤੂੰ, ਮੇਰੀ ਯਾਦ ਵਿੱਚ ਵੀ ਤੂੰ। ਸਾਥੀਓ, ਇਹ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਸ ਜ਼ਰੂਰ ਦੇਣਾ। ਆਪਣੇ ਇਸ ਚੈਨਲ ਨੂੰ, ਇਹ ਚੈਨਲ ਜੋ ਕਿ ਤੁਹਾਡਾ ਆਪਣਾ ਹੀ ਹੈ, ਵਿਵੇਕ ਸਾਹਿਤਕ ਸੰਸਾਰ ਚੈਨਲ, ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਮਾਂ ਬੋਲੀ ਪੰਜਾਬੀ, ਪੰਜਾਬੀ ਸਾਹਿਤ, ਕਵਿਤਾਵਾਂ, ਪੁਸਤਕਾਂ, ਗੀਤ, ਗਜ਼ਲਾਂ, ਜੋ ਕਿ ਇਸ ਮਾਂ ਬੋਲੀ ਪੰਜਾਬੀ ਦੇ ਦੇ ਖਜ਼ਾਨੇ ਵਿੱਚ ਭਰਿਆ ਪਿਆ ਹੈ, ਆਪਾਂ ਇੱਕ ਦੂਜੇ ਨਾਲ ਸਾਂਝਾ ਕਰੀਏ ਤੇ ਇਸ ਨੂੰ ਹੋਰਾਂ ਲੋਕਾਂ ਤੱਕ ਵੀ ਪਹੁੰਚਾਈਏ। ਸਾਡੀ ਜਿਹੜੀ ਮਾਂ ਬੋਲੀ ਪੰਜਾਬੀ ਹੈ, ਉਹ ਹੱਸਦੀ ਵਸਦੀ ਰਹੇ, ਸਾਡਾ ਪੰਜਾਬ ਖੁਸ਼ਹਾਲ ਰਹੇ, ਇਹੋ ਦੁਆਵਾਂ ਨੇ। ਧੰਨਵਾਦ ਜੀ।